ਹਾਂਜੀ, ਹੈਲਦੀ ਕਿਚਨ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਬਣਾ ਰਹੀ ਸੀ ਪਨੀਰ ਦੀ ਰੈਸਪੀ ਔਰ ਬਿਲਕੁਲ ਅਲੱਗ ਤਰੀਕੇ ਦੇ ਨਾਲ। ਹੁਣ ਮੈਂ ਦੇਖੋ ਸਭ ਤੋਂ ਪਹਿਲੇ ਲਈ ਨੇ ਸ਼ਿਮਲਾ ਮਿਰਚ, ਪਿਆਜ਼ ਔਰ ਟਮਾਟਰ, ਹਰੀ ਮਿਰਚ। ਔਰ ਮੈਂ ਸ਼ਿਮਲਾ ਮਿਰਚ ਦੇਖੋ ਥੋੜ੍ਹੀ ਮੋਟੀ ਮੋਟੀ ਕੱਟੀ ਹੈ ਔਰ ਪਿਆਜ਼ ਵੀ ਜਿਹੜੇ ਇੱਕ ਦੇ ਚਾਰ ਚਾਰ ਕੀਤੇ ਨੇ, ਛੋਟੇ ਪਿਆਜ਼ ਸੀ, ਉਹਦੇ ਚਾਰ ਚਾਰ ਪੀਸ ਕਰ ਲਏ ਨੇ। ਟਮਾਟਰ ਵੀ ਮੈਂ ਮੋਟੇ ਕੱਟੇ ਨੇ। ਬਹੁਤ ਹੀ ਵਧੀਆ ਹੈਲਦੀ ਬਣਦੀ ਹੈ ਰੈਸਪੀ ਔਰ ਇੱਕ ਵਾਰੀ ਜ਼ਰੂਰ ਇਹਦੇ ਨਾਲ ਬਣਾ ਕੇ ਦੇਖਣਾ। ਹਰੀ ਮਿਰਚ ਤੁਹਾਡੀ ਮਰਜ਼ੀ, ਜਿੰਨੀਆਂ ਮਰਜ਼ੀ ਪਾ ਲਓ। ਮੈਂ ਚਾਰ ਮਿਰਚਾਂ ਦੀ ਕਟਿੰਗ ਕੀਤੀ ਹੈ, ਠੀਕ ਹੈ ਜੀ। ਹਾਂਜੀ, ਅਸੀਂ ਕੜਾਹੀ ਰੱਖ ਦਿੱਤੀ ਹੈ, ਤੇਲ ਗਰਮ ਹੋ ਗਿਆ। ਹੁਣ ਸਭ ਤੋਂ ਪਹਿਲੇ ਅਸੀਂ ਪਿਆਜ਼ ਪਾਵਾਂਗੇ। ਸਿਰਫ ਟਰਾਂਸਪੇਰੈਂਟ ਕਰਦੇ ਨੇ ਅਸੀਂ ਇਹਨੂੰ, ਸਾੜਨਾ ਨਹੀਂ ਬਹੁਤ, ਨਾ ਹੀ ਗਾਲਣਾ ਜ਼ਿਆਦਾ, ਬਿਲਕੁਲ ਹਲਕੇ ਸੇਕ ਤੇ ਬਣਾਉਣੇ ਨੇ। ਹਲਕੇ ਸੇਕ ਤੇ ਇਹਨੂੰ ਭੁੰਨਣਾ ਥੋੜ੍ਹਾ ਥੋੜ੍ਹਾ, ਜ਼ਿਆਦਾ ਨਹੀਂ ਗਾਲਣੇ, ਕਿਉਂਕਿ ਇਹਦੇ ਵਿੱਚ ਕੱਚੇ ਪਿਆਜ਼ ਬਹੁਤ ਵਧੀਆ ਲੱਗਦੇ ਨੇ। ਕਈ ਲੋਕ ਇਹਨੂੰ ਦੋ ਪਿਆਜ਼ਾ ਪਨੀਰ ਵੀ ਕਹਿੰਦੇ ਨੇ। ਬਹੁਤ ਹੀ ਵਧੀਆ ਬਣਦਾ, ਬਹੁਤ ਟੇਸਟੀ ਬਣਦਾ ਔਰ ਹੈਲਦੀ ਰੈਸਪੀ ਹੈ ਬਿਲਕੁਲ। ਅਗਰ ਤੁਹਾਡੇ ਬੱਚੇ ਦੂਸਰੀ ਤਰ੍ਹਾਂ ਪਨੀਰ ਨਹੀਂ ਖਾਂਦੇ, ਤਰੀ ਵਾਲਾ ਜਾਂ ਭੁਰਜੀ, ਤਾਂ ਤੁਸੀਂ ਇਸ ਤਰ੍ਹਾਂ ਬਣਾ ਕੇ ਉਹਨਾਂ ਨੂੰ ਖਵਾ ਸਕਦੇ ਹੋ। ਬਹੁਤ ਹੀ ਵਧੀਆ ਬਣਦਾ। ਸਿਰਫ 2 ਮਿੰਟ ਅਸੀਂ ਇਹਨੂੰ ਭੁੰਨਣਾ, ਫਰਾਈ ਕਰਨਾ। ਉਸ ਤੋਂ ਬਾਅਦ ਅਸੀਂ ਅਗਲਾ ਪ੍ਰੋਸੈਸ ਸ਼ੁਰੂ ਕਰਾਂਗੇ। ਪਿਆਜ਼ਾਂ ਨੂੰ ਲਾਲ ਨਹੀਂ ਕਰਨਾ, ਕੱਚੇ ਕੱਚੇ ਰਹਿਣ ਦੇਣਾ, ਬਸ ਟਰਾਂਸਪੇਰੈਂਟ ਹੀ ਰਹਿਣ, ਹਲਕੇ ਹਲਕੇ ਭੁੰਨਣੇ ਨੇ ਇਹਨੂੰ। ਔਰ ਸੇਕ ਵੀ ਮੈਂ ਸਿਮ ਕੀਤਾ ਬਿਲਕੁਲ। ਬਹੁਤ ਹੀ ਵਧੀਆ ਹੈਲਦੀ ਜਿਹੜੀ ਰੈਸਪੀ ਹੁੰਦੀ ਨਾ, ਉਹ ਬਣਾ ਰਹੀ ਹਾਂ ਮੈਂ, ਕਿਉਂਕਿ ਤੁਹਾਨੂੰ ਪਤਾ ਹੈਲਦੀ ਚੀਜ਼ਾਂ ਬੱਚਿਆਂ ਨੂੰ ਦੇਵਾਂਗੇ ਤੇ ਬੱਚੇ ਵੀ ਐਕਟਿਵ ਰਹਿਣਗੇ ਤੇ ਹੈਲਦੀ ਰਹਿਣਗੇ। ਹਾਂਜੀ, ਹੁਣ ਅਸੀਂ ਪਾ ਦਾਂਗੇ ਸ਼ਿਮਲਾ ਮਿਰਚ ਤੇ ਨਾਲ ਹੀ ਜਿਹੜੇ ਟਮਾਟਰ ਤੇ ਹਰੀ ਮਿਰਚ ਕੱਟੀ ਹੈ, ਉਹ ਵੀ ਅਸੀਂ ਨਾਲ ਹੀ ਪਾ ਦਾਂਗੇ। ਠੀਕ ਹੈ ਜੀ। ਹਰੀ ਮਿਰਚ ਤੁਹਾਡੀ ਮਰਜ਼ੀ ਹੈ, ਜਿੰਨਾ ਤੁਸੀਂ ਤਿੱਖਾ ਖਾਣਾ ਉਨਾ ਸੀ, ਪਰ ਮੈਂ ਹਰੀ ਮਿਰਚਾਂ ਚਾਰ ਹੀ ਪਾਈਆਂ ਨੇ, ਕਿਉਂਕਿ ਸਬਜ਼ੀ ਜ਼ਰਾ ਜ਼ਿਆਦਾ ਸੀ। ਪਨੀਰ ਮੈਂ 300 ਗ੍ਰਾਮ ਲਿਆ, ਸਬਜ਼ੀ ਵੀ ਕਾਫੀ ਬਣ ਗਈ ਹੈ ਤੇ ਇਸ ਵਾਸਤੇ ਮੈਂ ਮਿਰਚਾਂ ਚਾਰ ਪਾਈਆਂ, ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ। ਠੀਕ ਹੈ ਜੀ। ਹੁਣ ਅਸੀਂ ਇਹਨੂੰ 2 ਮਿੰਟ ਸਿਰਫ ਭੁੰਨਾਂਗੇ, 2-3 ਮਿੰਟ ਵਾਸਤੇ, ਜ਼ਿਆਦਾ ਨਹੀਂ। ਕੋਈ ਜ਼ਿਆਦਾ ਮਸਾਲੇ ਨਹੀਂ ਪਾਣੇ। ਸਬਜ਼ੀ ਇੰਨੀ ਟੇਸਟੀ ਬਣਦੀ ਹੈ ਔਰ ਇੰਨੀ ਹੈਲਦੀ ਬਣਦੀ ਹੈ। ਬੱਚੇ ਜਿਹੜੇ ਮਸਾਲੇ ਨੇ ਨਾ, ਉਹਨੂੰ ਬੜਾ ਖੁਸ਼ ਹੋ ਕੇ ਖਾਂਦੇ ਨੇ। ਜਿਹੜਾ ਇਸ ਚੀਜ਼ ਦਾ ਮਸਾਲਾ ਬਣ ਜਾਣਾ ਸ਼ਿਮਲਾ ਮਿਰਚ, ਪਿਆਜ਼ ਤੇ ਟਮਾਟਰ ਦਾ ਹੀ, ਬਹੁਤ ਟੇਸਟੀ ਬਣਦਾ। ਹੁਣ ਅਸੀਂ ਇਹਨੂੰ ਸਿਰਫ 2 ਮਿੰਟ ਵਾਸਤੇ ਢੱਕ ਦੇਵਾਂਗੇ ਤਾਂ ਕਿ ਥੋੜ੍ਹੀ ਹਲਕੀ ਜਿਹੀ ਸਬਜ਼ੀ ਪੱਕ ਜਾਵੇ। ਠੀਕ ਹੈ ਜੀ।
ਹਾਂਜੀ, ਅਸੀਂ ਇਹਨੂੰ ਢੱਕ ਦਿੱਤਾ ਸਿਰਫ 2 ਮਿੰਟ ਵਾਸਤੇ। 2 ਮਿੰਟ ਤੋਂ ਬਾਅਦ ਅਸੀਂ ਖੋਲ੍ਹਾਂਗੇ ਤੇ ਦੇਖਾਂਗੇ ਕਿਸ ਤਰ੍ਹਾਂ ਦੇ ਬਣ ਗਏ ਨੇ। ਉਸ ਤੋਂ ਬਾਅਦ ਅਗਲਾ ਪ੍ਰੋਸੈਸ ਸ਼ੁਰੂ ਕਰਾਂਗੇ, ਠੀਕ ਹੈ ਜੀ। ਤੇ ਜਿਹੜਾ ਤੁਸੀਂ ਪਨੀਰ ਕੱਟਣਾ, ਮੈਂ ਇਸ ਤਰ੍ਹਾਂ ਦੇ ਪੀਸ ਕੱਟੇ ਨੇ। ਤੁਸੀਂ ਆਪਣੀ ਮਰਜ਼ੀ ਮੁਤਾਬਕ ਹੋਰ ਵੀ ਮੋਟੇ ਕਰ ਸਕਦੇ ਹੋ, ਪਰ ਐਨੇ ਸਾਈਜ਼ ਠੀਕ ਰਹਿੰਦਾ, ਵਧੀਆ ਰਹਿੰਦੇ ਨੇ। 300 ਗ੍ਰਾਮ ਮੈਂ ਪਨੀਰ ਲਿਆ। ਤੁਸੀਂ ਆਪਣੀ ਮਰਜ਼ੀ ਦੇ ਨਾਲ ਜਿੰਨਾ ਫੈਮਿਲੀ ਦੇ ਹਿਸਾਬ ਨਾਲ ਬਣਾਉਣਾ, ਉਨਾ ਲੈ ਸਕਦੇ ਹੋ। ਔਰ ਇਸ ਤਰ੍ਹਾਂ ਪੀਸ ਕੱਟਣੇ ਨੇ, ਠੀਕ ਹੈ ਜੀ। ਚੌਰਸ ਚੌਰਸ ਪੀਸ, ਥੋੜ੍ਹਾ ਲੰਬੇ ਹੋ ਜਾਣ, ਚੌਰਸ ਹੋ ਜਾਣ, ਇਸ ਵੇ ਨਾਲ ਕੱਟਣੇ ਨੇ। ਜ਼ਿਆਦਾ ਬਰੀਕ ਨਹੀਂ ਕਰਨੇ, ਕਿਉਂਕਿ ਭੁਰ ਜਾਣਗੇ ਸਬਜ਼ੀ ਵਿੱਚ, ਫਿਰ ਸਬਜ਼ੀ ਦਾ ਮਜ਼ਾ ਨਹੀਂ ਆਉਣਾ, ਠੀਕ ਹੈ ਜੀ। ਹਾਂਜੀ, 2-3 ਮਿੰਟ ਅਸੀਂ ਇਹਨੂੰ ਅੱਛੀ ਤਰ੍ਹਾਂ ਭੁੰਨ ਲਿਆ ਤੇ ਹੁਣ ਅਸੀਂ ਪਾਵਾਂਗੇ ਕੈਚਅਪ। ਸਭ ਤੋਂ ਪਹਿਲੇ ਅਸੀਂ ਕੈਚਅਪ ਪਾਵਾਂਗੇ। ਇਹਦੇ ਨਾਲ ਬਹੁਤ ਹੀ ਜ਼ਿਆਦਾ ਟੇਸਟ ਹੋ ਜਾਂਦਾ। ਘੱਟ ਤੋਂ ਘੱਟ 1.5-2 ਚਮਚ ਪਾਣੀ ਹੈ, ਠੀਕ ਹੈ ਜੀ। ਹੁਣ ਇਹਨੂੰ ਅੱਛੀ ਤਰ੍ਹਾਂ ਅਸੀਂ ਮਿਕਸ ਕਰ ਲਵਾਂਗੇ। ਘੱਟ ਤੋਂ ਘੱਟ 2 ਚਮਚ ਜ਼ਰੂਰ ਹੋਣੀ ਚਾਹੀਦੀ, ਜਿੰਨੀ ਸਬਜ਼ੀ ਹੈ ਇਹਦੇ ਵਿੱਚ 2 ਚਮਚ ਜ਼ਰੂਰ ਹੋਵੇ। ਮੈਨੂੰ ਥੋੜ੍ਹੀ ਘੱਟ ਲੱਗ ਰਹੀ ਸੀ, ਮੈਂ ਹੋਰ ਪਾ ਦਿੱਤੀ। ਹੁਣ ਅਸੀਂ ਪਾਵਾਂਗੇ ਨਮਕ, ਮਿਰਚ, ਮਸਾਲੇ। ਲੋੜ ਮੁਤਾਬਿਕ ਤੁਸੀਂ ਨਮਕ ਪਾਉਣਾ, ਘੱਟ ਹੀ ਪਾਉਣਾ, ਬਾਅਦ 'ਚ ਤੁਸੀਂ ਹੋਰ ਵੀ ਪਾ ਸਕਦੇ ਹੋ। ਹਲਕਾ ਜਿਹਾ ਫਲੇਵਰ ਵਾਸਤੇ ਥੋੜ੍ਹਾ ਜੀਰਾ ਪਾਵਾਂਗੇ, ਦੇਗੀ ਮਿਰਚ ਜ਼ਿਆਦਾ ਨਹੀਂ ਪਾਣੀ, ਹਲਕਾ ਜਿਹਾ ਕਲਰ ਕਰਨ ਵਾਸਤੇ, ਔਰ ਗਰਮ ਮਸਾਲਾ ਔਰ ਨਾਲ ਹੀ ਥੋੜ੍ਹੀ ਹਲਦੀ। ਹਲਕੇ ਹਲਕੇ ਮਸਾਲੇ ਪਾਣੇ ਸਾਰੇ। ਹੁਣ ਇਹਨੂੰ ਅੱਛੀ ਤਰ੍ਹਾਂ ਮਿਕਸ ਕਰ ਦੇਵਾਂਗੇ। ਦੇਖੋ ਜੀ, ਸਬਜ਼ੀ ਦਾ ਕਲਰ ਕਿੰਨਾ ਵਧੀਆ ਹੋ ਗਿਆ, ਕਿੰਨਾ ਮਜ਼ੇ ਵਾਲਾ ਬਣਿਆ। ਤੁਸੀਂ ਪਨੀਰ ਪਾਓ ਨਾ ਪਾਓ, ਐਸੇ ਸਬਜ਼ੀ ਨਾਲ ਵੀ ਤੁਸੀਂ ਖਾਣਾ ਖਾ ਸਕਦੇ ਹੋ। ਇਹ ਦੇਖੋ ਜੀ, ਕਿੰਨੀ ਵਧੀਆ ਸਬਜ਼ੀ ਬਣੀ ਹੈ। ਹੁਣ ਅਸੀਂ ਮਸਾਲੇ ਪਾਣ ਕਰਕੇ 2 ਮਿੰਟ ਅਸੀਂ ਇਹਨੂੰ ਭੁੰਨਾਂਗੇ। ਮਸਾਲੇ ਰਚ ਜਾਣ ਅੱਛੀ ਤਰ੍ਹਾਂ, ਇਹਦੇ ਵਿੱਚ ਮਿਕਸ ਹੋ ਜਾਣ ਮਸਾਲੇ। ਸਿਰਫ 2 ਮਿੰਟ ਅਸੀਂ ਇਹਨੂੰ ਭੁੰਨਾਂਗੇ, ਠੀਕ ਹੈ ਜੀ। ਜ਼ਿਆਦਾ ਨਹੀਂ ਅਸੀਂ ਸਬਜ਼ੀਆਂ ਗਾਲਣੀਆਂ ਨਹੀਂ, ਬਿਲਕੁਲ ਖੜੀਆਂ ਖੜੀਆਂ ਰੱਖਣੀਆਂ ਨੇ। ਫਿਰ ਉਸ ਤੋਂ ਬਾਅਦ ਅਸੀਂ ਅੱਗੋਂ ਸਟਾਰਟ ਕਰਾਂਗੇ। 2 ਮਿੰਟ ਸਿਰਫ ਇਹਨੂੰ ਭੁੰਨਾਂਗੇ ਅਸੀਂ।
ਇੱਥੇ ਤੁਸੀਂ ਨਮਕ ਵੀ ਚੈੱਕ ਕਰ ਸਕਦੇ ਹੋ, ਕਿਉਂਕਿ ਅਜੇ ਪਨੀਰ ਵੀ ਪੈਣਾ। ਨਮਕ ਥੋੜ੍ਹਾ ਇਸ ਹਿਸਾਬ ਨਾਲ ਕਰਾਰਾ ਹੋਣਾ ਚਾਹੀਦਾ, ਤਾਂ ਕਿ ਜਦੋਂ ਅਸੀਂ ਪਨੀਰ ਪਾਈਏ ਤੇ ਫਿੱਕਾ ਨਾ ਹੋਵੇ ਸਾਡਾ ਨਮਕ। ਠੀਕ ਹੈ ਜੀ। 2 ਮਿੰਟ ਅਸੀਂ ਇਹਨੂੰ ਢੱਕਾਂਗੇ। ਦੇਖੋ ਜੀ, ਸਬਜ਼ੀ ਦਾ ਰੰਗ, ਸਬਜ਼ੀ ਦਾ ਕਲਰ ਕਿੰਨਾ ਵਧੀਆ ਆਇਆ ਔਰ ਕਿੰਨੀ ਵਧੀਆ ਲੱਗ ਰਹੀ ਹੈ ਸਬਜ਼ੀ। ਅਜੇ ਤੇ ਇਹਦੇ ਵਿੱਚ ਪਨੀਰ ਨਹੀਂ ਪਿਆ। ਹੁਣ ਅਸੀਂ ਇਹਦੇ ਵਿੱਚ 2 ਚਮਚ ਮਲਾਈ ਪਾਵਾਂਗੇ। ਹਾਂਜੀ, ਅਸੀਂ 2 ਚਮਚ ਪਾਵਾਂਗੇ ਹੁਣ ਮਲਾਈ ਦੇ। ਇੱਕ ਹੋਰ ਚਮਚ ਪਾਵਾਂਗੇ। ਇਹਦੇ ਨਾਲ ਸਬਜ਼ੀ ਦਾ ਬਹੁਤ ਜ਼ਿਆਦਾ ਟੇਸਟ ਵਧੀਆ ਆਉਂਦਾ। ਹੁਣ ਅਸੀਂ ਇਹਨੂੰ ਅੱਛੀ ਤਰ੍ਹਾਂ ਕਰਾਂਗੇ ਮਿਕਸ। ਸੇਕ ਤੁਸੀਂ ਜ਼ਿਆਦਾ ਤੇਜ਼ ਨਹੀਂ ਕਰਨਾ, ਕਿਉਂਕਿ ਫਿਰ ਸਬਜ਼ੀ ਸੜਨ ਲੱਗ ਜਾਂਦੀ ਹੈ, ਤੇ ਬਿਲਕੁਲ ਹਲਕੇ ਸੇਕ ਤੇ ਬਣਾਉਣੀ ਸਬਜ਼ੀ। ਇਹ ਦੇਖੋ ਜੀ, ਕਿੰਨੀ ਵਧੀਆ ਸਬਜ਼ੀ ਬਣ ਗਈ, ਦੇਖ ਸਕਦੇ ਹੋ ਤੁਸੀਂ। ਹੁਣ ਅਸੀਂ 1 ਮਿੰਟ ਬਾਅਦ ਪਨੀਰ ਪਾਵਾਂਗੇ ਇਸ ਤੋਂ ਬਾਅਦ। ਹਾਂਜੀ, ਹੁਣ ਅਸੀਂ ਪਾ ਦਾਂਗੇ ਪਨੀਰ, ਜੋ ਅਸੀਂ ਕੱਟ ਕੇ ਰੱਖਿਆ ਹੋਇਆ, ਤੇ ਇਹਨੂੰ ਅੱਛੀ ਤਰ੍ਹਾਂ ਮਿਕਸ ਕਰ ਦੇਵਾਂਗੇ। ਜ਼ਿਆਦਾ ਇਹਨੂੰ ਹਿਲਾਉਣਾ ਨਹੀਂ, ਪਨੀਰ ਸਾਰਾ ਤੁਹਾਡਾ ਟੁੱਟ ਜਾਏਗਾ। ਬਿਲਕੁਲ ਆਸਤੇ ਆਸਤੇ ਇਹਨੂੰ ਕਰਨਾ। ਥੋੜ੍ਹਾ ਜਿਹਾ ਸੇਕ ਹਲਕਾ ਜਿਹਾ ਉੱਪਰ ਵੀ ਕਰ ਸਕਦੇ ਹੋ ਤੁਸੀਂ, ਕਿਉਂਕਿ ਬਹੁਤ ਜ਼ਿਆਦਾ ਸਿਮ ਤੇ ਅਸੀਂ ਕੀਤਾ ਸੀ, ਸਬਜ਼ੀ ਅਸੀਂ ਬਹੁਤ ਸਿਮ ਤੇ ਬਣਾਈ ਹੈ। ਇਸ ਵਾਸਤੇ ਥੋੜ੍ਹਾ ਇਹਨੂੰ ਮਿਕਸ ਕਰਨ ਵਾਸਤੇ, ਕਰਾਰਾਪਨ ਦੇਣ ਵਾਸਤੇ ਥੋੜ੍ਹਾ ਜਿਹਾ ਤੇਜ਼ ਕਰ ਦਿਓ ਸੇਕ ਨੂੰ। ਇਹ ਦੇਖੋ ਜੀ ਸਬਜ਼ੀ। ਹੁਣ ਤੁਸੀਂ ਨਾਮ ਜੋ ਮਰਜ਼ੀ ਦੇ ਦਿਓ, ਦੋ ਪਿਆਜ਼ਾ ਪਨੀਰ ਦੇ ਦਿਓ, ਚਾਹੇ ਕੋਈ ਹੋਰ ਸਬਜ਼ੀ ਦੇ ਦਿਓ, ਨਾਮ ਤੁਸੀਂ ਪਨੀਰ ਦੀ ਸਬਜ਼ੀ ਹੈ, ਤੁਸੀਂ ਕੋਈ ਵੀ ਨਾਮ ਇਹਨੂੰ ਦੇ ਸਕਦੇ ਹੋ। ਬਹੁਤ ਹੀ ਵਧੀਆ ਤੇ ਹੈਲਦੀ ਸਬਜ਼ੀ ਬਣਦੀ ਹੈ। ਇੱਕ ਵਾਰੀ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ, ਠੀਕ ਹੈ ਜੀ। ਔਰ ਬੱਚਿਆਂ ਨੂੰ ਹੈਲਦੀ ਫੂਡ ਖਵਾਓ। ਮੇਰੀ ਇਹੀ ਕੋਸ਼ਿਸ਼ ਹੁੰਦੀ ਹੈ ਮੈਂ ਹੈਲਦੀ ਫੂਡ ਬਣਾਵਾਂ ਤੇ ਬੱਚੇ ਵੀ ਖੁਸ਼ ਰਹਿਣ ਔਰ ਤੁਸੀਂ ਵੀ ਖੁਸ਼ ਰਹੋ ਤੇ ਸਿਹਤਮੰਦ ਰਹੋ, ਆਪਣੇ ਪਰਿਵਾਰ ਦਾ ਪੂਰਾ ਧਿਆਨ ਰੱਖੋ, ਠੀਕ ਹੈ ਜੀ। ਹੁਣ ਅਸੀਂ 2 ਕੁ ਮਿੰਟ ਅਸੀਂ ਇਹਨੂੰ ਸੇਕ ਦੇਵਾਂਗੇ, ਕਿਉਂਕਿ ਮਲਾਈ ਕਰਕੇ ਸਾਡਾ ਥੋੜ੍ਹਾ ਜਿਹਾ ਹਲਕਾ ਜਿਹਾ ਵਿੱਚ ਪਾਣੀ ਛੱਡ ਗਿਆ, ਤੇ ਅਸੀਂ ਇਹਨੂੰ 2 ਕੁ ਮਿੰਟ ਭੁੰਨਾਂਗੇ, ਉਸ ਤੋਂ ਬਾਅਦ ਅਸੀਂ ਇਹਨੂੰ ਬੰਦ ਕਰ ਦੇਵਾਂਗੇ। ਠੀਕ ਹੈ ਜੀ। ਇਹ ਦੇਖੋ ਜੀ ਸਬਜ਼ੀ ਦਾ ਕਲਰ, ਕਿੰਨੀ ਵਧੀਆ ਬਣੀ ਹੈ ਸਬਜ਼ੀ। ਇੱਕ ਵਾਰੀ ਜ਼ਰੂਰ ਟਰਾਈ ਕਰਨਾ ਮੇਰੀ ਰੈਸਪੀ ਨੂੰ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ।